ਮੇਰੀ ਗੱਲ ਸੁਣ, ਮੈਂ ਤੇ ਤਿਆਰ ਹੋ ਗਿਆ ਵਾਂ ਤੇ ਤੂੰ ਅਜੇ ਤੱਕ ਨਹਾਤਾ ਹੀ ਆ। ਮੈਂ ਤੈਨੂੰ ਦੱਸਿਆ ਸਹੀ ਸੀ ਰਾਤੀ ਕਿ ਅੱਜ ਉੱਥੇ ਜਾਣਾ ਵਾ, ਠੀਕ ਆ ਨਾ? ਤੇ ਨਾਲੇ ਉਹ ਕਹਿਣ ਦੇ ਸੀ ਵੀ ਕੋਈ ਗੱਲ ਨਹੀਂ, ਜੇ ਸਰਟੀਫਿਕੇਟ ਨਹੀਂ ਨਾ ਲੱਭਣ ਡਿਆ ਤੇ ਤੁਸੀਂ ਨਾਲ ਲੈ ਆਇਓ ਕੁੜੀ ਨੂੰ। ਤੇ ਇਹ ਆ ਵੀ ਉਹਨਾਂ ਫਿਰ ਪੁੱਤ ਟੈਸਟ ਟੁਸਟ ਲਿਖਾ ਕੇ ਵੇਖਣਾ ਹੀ ਆ। ਜੇ ਤੇ ਤੂੰ ਪਾਸ ਹੋ ਜਾਏਂਗੀ ਤੇ ਫਿਰ ਉਹ ਰੱਖ ਲੈਣਗੇ।
ਪਾਪਾ ਨੇ ਤੁਹਾਨੂੰ ਦੱਸਿਆ ਨਹੀਂ ਸੀ ਉਦੋਂ ਕੰਨ ਤੇ ਡੇ ਸੀ ਤੁਹਾਡੇ ਨਾਲ ਗੱਲ।
ਨਹੀਂ, ਮੇਰੀ ਗੱਲ ਸੁਣ, ਗੱਲ ਤੇ ਮੇਰੇ ਨਾਲ ਕੀਤੀ ਸੀ ਠੀਕ ਵਾ, ਪਰ ਗੱਲ ਇਦਾਂ ਵਾ, ਉਹ ਤੇ ਕਹਿੰਦੇ ਸੀ ਵੀ ਤੇਰਾ ਜਨਮ ਸਰਟੀਫਿਕੇਟ ਚਾਹੀਦਾ ਵਾ ਉੱਥੇ।
ਰੁਪਿੰਦਰ, ਕੀ ਗੱਲ ਹੋ ਗਈ?
ਕੁਛ ਨਹੀਂ ਹੋਣਾ ਕੀ ਆ।
ਆਹ।
ਉਹ ਕੋਈ ਗੱਲ ਨਹੀਂ, ਨੂਰ ਦਾ ਹਾਲੇ ਬਥੇਰਾ ਟਾਈਮ ਪਿਆ ਵਾ, ਸੋਚੀ ਜਾਊਗੀ ਜੋ ਹੋਣਾ ਹੋਊਗਾ।
ਦਲਜੀਤ, ਉਹਨੂੰ ਤੇ ਲੱਗੀ ਅੱਗ ਉਦਣ ਦੀ, ਜਿੱਦਣ ਦੀ ਸੰਦੀਪ ਚਲ ਗਈ ਆ। ਉਹ ਤੇ ਕਿਤੇ ਕੂਣਾ ਨੀ ਖੁੰਦੀ ਕਿਸੇ ਨਾਲ। ਆਪਣੇ ਡੇਗਦੀ ਢੈਂਦੀ ਨੇ ਸਵੇਰੇ ਮੈਂ ਰੋਟੀਆਂ ਲਾ ਲਈਆਂ ਸੀ ਚਾਰ।
ਮੰਮੀ, ਮੈਂ ਤੇ ਦਾਲ ਸਬਜ਼ੀ ਦਾ ਨਾਮ ਨਹੀਂ ਲਿਆ ਵੀ ਮੈਂ ਬਣਾਉਣੀ ਆ ਕਿ ਨਹੀਂ ਬਣਾਉਣੀ ਆ। ਤੁਸੀਂ ਸੁਣਾਉਂਦੇ ਰਹਿੰਦੇ ਜੇ ਬਸ, ਮੈਂ ਰੋਟੀਆਂ ਲਾ ਲੀਆਂ ਵਾ, ਮੈਂ ਪਾ ਕੇ ਖਾ ਲਈ ਆ। ਜਦੋਂ ਮੈਂ ਸਾਰਾ ਕੰਮ ਕਰ ਲੈਨੀ ਆ, ਦਾਲ ਸਬਜ਼ੀਆਂ ਬਣਾ ਲੈਨੀ ਆ, ਝਾੜੂ ਪੋਚਾ ਲਾ ਲੈਨੀ ਆ, ਹਵੇਲੀ ਦਾ ਮੈਂ ਕਰ ਆਉਂਦੀ, ਤੇ ਆ ਚਾਰ ਫੁਲਕੇ ਨਹੀਂ ਮੇਰੇ ਕੋਲ ਲੱਥਣੇ ਹੁੰਦੇ।